ਉਹ ਖੋਲਦੀ ਜੇ, ਉਹ ਦੇਖੋ, ਇਹ ਦੇਖੋ।
ਥੱਲੇ ਹੱਥ ਪਾ ਲੈਂਦੀ ਆ, ਉਹਦੇ ਥੱਲੇ ਹੱਥ ਪੈ ਜਾਂਦਾ ਚੱਕ।
ਉਹ ਦੇਖੋ, ਉਧਰ ਕੱਪੜੇ ਚੱਕ ਚੱਕ ਸੱਟੇ ਹੋਏ ਨੇ, ਕੱਪੜੇ ਚੱਕ ਚੱਕ ਸੱਟੀ ਜਾਂਦੀ।
ਖੋਲ ਲੈਣਾ ਤੁਸੀਂ, ਖੋਲ ਲੈਣੇ ਮੇਰਾ ਪੁੱਤ।
ਆਪ ਆਪੇ ਖੋਲੋ, ਆਪੇ ਖੋਲੇ।
ਲਾ ਦੋ, ਬੰਦ ਕਰੋ। ਦੇਖੋ ਤੁਸੀਂ, ਇਹ ਉਹ ਥੱਲੇ ਥੱਲੇ ਅੰਗੂਠਾ ਪਾ ਲੈਂਦੀ ਹੈ, ਥੱਲੇ ਅੰਗੂਠਾ ਪਾ ਕੇ ਖਿੱਚਣੀ, ਇਹਨੂੰ ਵੀ ਪਤਾ ਵੀ ਐਂ ਖੋਲਦਾ।
ਉਂਗਲੀ ਪਾਉਂਦੀ ਜੇ ਨੀਚੇ ਨੂੰ। ਹਾਂ, ਅੜਾ ਨਹੀਂ ਨਹੀਂ, ਅੜਾਂਦੀ ਜੇ ਉੱਥੇ ਅੜਾ ਕੇ ਨਾ ਤੇ ਐਵੇਂ ਖੋਲਦੀ।
ਲੈ ਦੁਬਾਰਾ ਬੰਦ ਕਰੀ, ਦੁਬਾਰਾ। ਹੁਣ ਖਿੱਚੀ ਜਾਂਦੀ ਆ ਮੂਹਰੇ, ਉਹ ਆ ਗਿਆ ਬਾਕਰ, ਤਾਂ ਕਰਕੇ ਖਿੱਚਿਆ ਨਹੀਂ ਜਾ ਰਿਹਾ।
ਇਹ ਦੇਖੋ ਤੇ ਫਰਾਕਾਂ ਗੇਰਤੀਆਂ ਨੀਚੇ, ਉਹ ਦੇਖੋ।
ਦੇਖੀ ਜਾਇਓ। ਇਹ ਆ ਮੈਂ ਤੁਹਾਨੂੰ ਦਿਖਾਉਣਾ,
ਖਲਾਰਾ ਪਾਇਆ,
ਖਲਾਰਾ ਪਾਇਆ ਨੇ।
ਫਰਾਕਾਂ ਗੇਰੀਆਂ ਹੋਈਆਂ ਉਹਦੇ।
ਉਹ ਦੇਖੋ, ਕਾੜ ਕਾੜ ਕੇ ਫਰਾਕਾਂ ਵਿੱਚੋਂ ਛੱਡਤੀਆਂ ਆਪਦੀਆਂ।
ਆਹ ਦੇਖੋ, ਉਹ ਦੇਖੋ ਫੇਰ ਖੋਲ।
ਇਹ ਕੰਮ ਚੱਲ ਰਿਹਾ ਅੱਜ ਕੱਲ ਜਪਨੂਰ ਦਾ।
ਮੋਟ ਹੁਣ ਤੇ ਇਹਨੇ ਖਲਾਰਾ ਉਹ ਹੁਣ ਅੱਜ ਨਾ ਪਤਾ ਕੀ ਉਹ ਮੋਟੇ ਉਹ ਮੋਟਰ ਦਾ ਨੀਚੇ ਸੁੱਚ ਨਹੀਂ ਹੈਗਾ, ਤੁਸੀਂ ਬਾਈਕ ਲੈ ਗਏ ਸੀ ਤੇ ਉਹ ਵਿਹੜਾ ਖਾਲੀ ਹੋ ਗਿਆ ਬਾਈਕ ਨਾਲ, ਤੇ ਉਧਰ ਸੁੱਚ ਔਨ ਕਰਨ ਜਾ ਰਹੀ ਸੀ ਜੇ।
ਆਪਣੀ ਇਹ ਕੀ ਕਰੀ ਜਾਂਦੇ ਤੁਸੀਂ? ਹਾਂ, ਉਹ ਇਹ ਜੀ ਚੀਜ਼ ਤੋਂ ਦੂਰ ਰੱਖਿਆ ਕਰ ਇਹਨੂੰ, ਕਿਉਂਕਿ ਇਹਨੂੰ ਪਤਾ ਨਹੀਂ, ਇਹਨੂੰ ਭੋਲ ਆ ਇਹ ਬੱਚਾ ਮੇਰਾ ਸੋਹਣਾ ਜਿਹਾ।
ਹੂੰ ਗੰਦੇ ਮਾਮ ਕਰਨ ਲੱਗ ਗਿਆ, ਹੁਣ ਖਲਾਰਾ ਪਾਉਣ ਲੱਗ ਗਿਆ। ਤਾਂ ਖਲਾਰਾ ਹੀ ਪਾਈ ਜਾ ਪੁੱਤ, ਮੈਂ ਹੈਗੀ ਸਾਂਭਣ ਵਾਸਤੇ।
ਕੀ ਕਰਦਾ ਹੱਪ? ਕੀ ਕਰਦਾ?
ਆਪ ਆਪ ਆਪ
ਵਾਹਿਗੁਰੂ ਕਹਿ ਦੋ ਫਿਰ,
ਵਾਹਿਗੁਰੂ ਬੋਲੋ ਪੁੱਤ, ਹੱਪ ਹੱਪ ਨਹੀਂ ਕਰੀਦੀ ਹੁੰਦੀ।
ਵਾਹਿਗੁਰੂ ਕਹੋ, ਵਾਹਿਗੁਰੂ ਜੀ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ ਕਰ ਦੋ, ਚਲ ਸਤਿ ਸ਼੍ਰੀ ਅਕਾਲ।
ਹੱਪ
ਸਤਿ ਸ਼੍ਰੀ ਅਕਾਲ ਕਰੋ ਆਪਣੀ। ਐ ਹੋਰ ਬੋਲੀ ਆਉਂਦੀ ਨਹੀਂ ਤੈਨੂੰ ਲੱਡੂ ਜਾ।
ਆ ਕਿਹੜਾ ਪੁੱਤ ਸੀ? ਜਪਨੂਰ ਕਿੱਥੇ ਹੈ ਪੁੱਤ ਮੇਰਾ? ਮੇਰਾ ਪੁੱਤ ਕਿੱਥੇ ਆ? ਇਹ ਸੋਹਣਾ ਸੋਹਣਾ ਪੁੱਤ। ਤੁਸੀਂ ਗੰਦੇ ਮਾਮ ਨਹੀਂ ਕਰਨੇ ਉਹਨਾਂ, ਇਹਨਾਂ ਨੂੰ ਖਿੱਚਣਾ ਨਹੀਂ ਹੈ ਤੁਸੀਂ। ਹਾਂਜੀ, ਕੀ ਲੈਣਾ? ਫੋਨ ਲੈਣਾ? ਅੱਛਾ, ਪਾਪਾ ਦੇਖ ਕੇ ਆਓ ਕਿੱਥੇ ਹੈ। ਪਾਪਾ ਦੇਖ ਕੇ ਆਓ ਕਿੱਥੇ ਹੈ। ਓਹ, ਪਾਪਾ ਦੇਖ ਕੇ ਆਓ ਕਿੱਥੇ ਹੈ। ਨਹੀਂ ਦੇਖਣਾ? ਉਹ ਆ ਗਏ ਪਾਪਾ।
ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਵਾਂ। ਅੱਜ ਸਾਡੇ ਲਈ ਬਹੁਤ ਵਧੀਆ ਗੱਲ ਹੈਗੀ ਹੈ ਕਿ ਅੱਜ ਸਾਡੇ ਮਾਣੂਕੇ ਪਿੰਡ ਵਿੱਚ ਬੱਦਲ ਬਣਿਆ, ਬਸ ਮੀਂਹ ਆ ਜੇ, ਕਿਉਂਕਿ ਆਸੇ ਪਾਸੇ ਸਾਰੀ ਜਗ੍ਹਾ ਪਈ ਜਾਂਦਾ ਪਰ ਇੱਥੇ ਨਹੀਂ ਆਂਦਾ।
ਨੇ ਹਾਂ, ਦਿੱਲੀ ਬਹੁਤ ਪੈ ਰਿਹਾ।
ਦਿੱਲੀ ਅੱਜ ਯਮੁਨਾ ਨਗਰ ਵੀ ਪਿਆ ਤੇ ਅੰਮ੍ਰਿਤਸਰ ਵੀ ਪੈਂਦਾ ਪਿਆ ਦਰਬਾਰ ਸਾਹਿਬ ਦੇ। ਅੱਜ ਹਨੇਰਾ ਹੋਇਆ ਪਿਆ ਬਾਹਰ। ਕੱਲ ਸਾਡੇ ਸਾਰਾ ਦਿਨ ਪ੍ਰੋਗਰਾਮ ਰਿਹਾ, ਚਲੋ ਸ਼ੁਕਰ ਸੀ ਜਦੋਂ ਸਵੇਰੇ ਸਵੇਰੇ ਸਵੇਰ ਸੀ ਉਦੋਂ ਮੌਸਮ ਬਣਿਆ ਸੀ, ਬਾਅਦ ਚੋਂ ਧੁੱਪ ਨਿਕਲ ਗਈ, ਉਦੋਂ ਬਹੁਤ ਗਰਮੀ ਹੋ ਗਈ ਸੀ, ਕਿਉਂਕਿ ਭੜਾਸ ਜਿਹੜੀ ਹੁੰਦੀ ਹੈ ਨਾ ਉਹ। ਉਤਾਰ ਲੈ ਕੱਪੜੇ, ਗਿੱਲੇ ਹੋ ਜਾਣਗੇ ਛੇਤੀ। ਬਾਰਿਸ਼ ਆ, ਲੱਗੇ ਰਹਿਣ ਦੇ, ਬਾਰਿਸ਼ ਨਹੀਂ ਆਣੀ। ਅੱਛਾ, ਉੱਡ ਗਏ ਕੱਪੜੇ ਉਤਾਰ ਦੀ ਜੇ ਉੱਡ ਹੀ ਜਾਣੇ। ਚਲੀਏ ਅੰਦਰ, ਹਨੇਰੀ ਬਹੁਤ ਆ ਰਹੀ ਹੈ, ਹਨੇਰੀ ਆ ਰਹੀ ਹੈ ਪੂਰੀ।
ਆ ਗਈ ਨੇਰੀ ਬਸ। ਹੈ ਮੋਟੇ ਹੈਂ, ਤੁਸੀਂ ਤਾਂ ਇਹਨਾਂ ਦੇ ਵਲੌਗ ਹੀ ਦੇਖਦੇ ਹੋ, ਵਲੌਗ ਬਹੁਤ ਵਧੀਆ ਆਉਂਦੇ ਆ। ਫਲੌਪ ਯੂਟਿਊਬਰ, ਸਬਸਕ੍ਰਾਈਬਰ ਵੀ ਬਹੁਤ ਨੇ।
ਮੋਟੋ ਕਿਉਂ ਕਿਸੇ ਰਮਨ ਨੂੰ ਫਰਾਕ ਮੈਂ ਗਿਫਟ ਕੀਤੀ ਆ, ਦ- ਅਹ ਦੇਖਿਓ ਕਿਵੇਂ ਲੱਗਦੀ ਆ।
ਆਪਣੇ
ਰੰਗ ਰਮਨ ਖੜੀ ਹੋਈ, ਪਿੱਛੇ ਨੂੰ ਜਾਈ, ਹੋਰ ਪਿੱਛੇ, ਹਾਂ
ਰੀਲ ਕਿੱਥੇ ਆ?
ਠੀਕ ਹੈ, ਗੁੱਡ ਆ। ਆਪਣੇ ਆ ਗਿਆ ਬਣ ਕੇ ਚੌਲ, ਆਪਾਂ ਖਾਂਦੇ ਆ ਚੌਲ। ਜਪਨੂਰ ਗਿਆ ਸੌਂ, ਆ ਪਿਆ ਸੁੱਤਾ ਜਪਨੂਰ ਵੀ। ਤੇ ਚੌਲ ਖਾਂਦੇ ਆ, ਜਿਸ ਕਿਸੇ ਭੈਣ ਭਰਾ ਨੇ ਖਾਣੇ ਆ ਉਹ ਸਾਡੇ ਕੋਲ ਆ ਸਕਦਾ ਹੈ, ਤੇ ਜਿੰਨੀ ਜੋਗੇ ਆ ਅਸੀਂ ਸੇਵਾ ਕਰਾਂਗੇ। ਰਮਨ ਖਾਂਦੀ ਘਿਓ ਪਾ ਕੇ, ਦੇਸੀ ਘਿਓ ਪਾ ਕੇ ਹਨਾ, ਤੇ ਮੈਂ ਖਾਂਦਾ ਸਾਦੇ ਦੇਸੀ ਘਿਓ ਨਾ ਮੈਨੂੰ ਹਾਜ਼ਮ ਨਹੀਂ ਆਉਂਦਾ ਗਾ, ਤਾਂ ਕਰਕੇ ਮੈਂ ਦੇਸੀ ਘਿਓ ਬਹੁਤ ਘੱਟ ਖਾਣਾ ਕਰਨੇ, ਖਾਂਦਾ ਹੀ ਨਹੀਂ ਗਾ ਮੈਂ ਤਾਂ। ਸਾਗ ਹੁਣ ਸਰਦੀਆਂ 'ਚ ਵਿੱਚ ਸਾਗ ਆਉਂਦਾ ਗਾ, ਹੂੰ, ਅਤੇ ਘਿਓ ਤੋਂ ਬਿਨਾਂ, ਮੱਖਣੀ ਤੋਂ ਬਿਨਾਂ ਅਗਲਾ ਖਾਂਦਾ ਨਹੀਂ ਹੈ ਨਾ।
ਚੁੰਨੀ ਦੇਣਾ ਭਾਜੀ, ਚੁੰਨੀ। ਆ
ਮੈਂ ਸਾਦਾ ਸਾਗ, ਸਾਗ ਵੀ ਮੈਂ ਸਾਦਾ ਹੀ ਖਾਣਾ, ਕੋਈ ਘਿਓ ਨਹੀਂ, ਕੁਛ ਨਹੀਂ।
ਮਿਰਚ ਨਾ ਘੱਟ ਹੈਗੀ ਹੈ, ਮਿਰਚ ਕੌੜੀਆਂ ਨਹੀਂ।
ਹਾਂ, ਘੱਟ ਕੌੜੀ ਆ ਇਹ।
ਹੂੰ
ਹੂੰ,
ਆਏ ਗਰਮੀ ਬੜੀ ਲੱਗਦੀ ਹੈ। ਥੋੜੇ ਜਿਹੇ ਖਾਣੇ ਸੀ। ਹਾਂ, ਆਲੂ ਭੁੱਲ ਗਈ ਮੈਂ ਖਾਣਾ।
ਚੱਲ ਕੋਈ ਨਹੀਂ,
ਆਜੋ ਸਾਰੇ ਚਾਵਲ ਖਾ ਲਓ ਗਾਇਸ ਵੀਰੇ।
ਕੋਈ ਗੱਲ ਨਹੀਂ। ਹੈਂ,
ਹੱਪ ਹੱਪ ਖਾਣ ਆਇਆ ਹੱਪ।
ਆਪੇ ਆਉਂਦਾ ਇਹਨੂੰ।
ਜਪਨੂਰ ਕੀ ਖਾਣ ਆਇਆ ਸੀ? ਹੱਪ। ਅਸੀਂ ਅੱਜ ਫੇਰ ਆ ਗਏ।
ਭੁੱਖੜ ਅੱਡੇ ਤੇ ਭੁੱਖੜ ਫੇਰ ਖਾਣਾ ਕੀ।
ਨਾਮ ਵੀ ਬੜਾ ਵਧੀਆ ਲੱਗਿਆ ਭੁੱਖੜ ਅੱਡਾ। ਅੱਡੇ ਦੇ ਉੱਤੇ ਭੁੱਖੜ ਬੈਠੇ ਨੇ ਖਾਣ ਵਾਸਤੇ।
ਹੂੰ
ਹਾਂ, ਤੇ ਸੈਲਫੀ ਤਾਂ ਬਣਾਈ ਵੀਡੀਓ।
ਹੂੰ,
ਆਪ ਆਪ ਵੀ ਬਣਾ ਚੁੱਪ।
ਆਪ ਉਹ ਭਾਰਤ ਬਣੀ ਬੈਠੀ ਆ, ਖਜ਼ਾਨਚੀ ਬਣੀ ਬੈਠੀ ਆ। ਜਪਨੂਰ ਸਤਿ ਸ਼੍ਰੀ ਅਕਾਲ ਕਰ ਦੇ।
ਉਹ ਹੈਗਰੀ ਗੱਡੀ ਅੱਖ ਚ
ਝਾਕੀ ਕਿੱਧਰ ਜਾਣਾ ਜਪਨੂਰ?
ਪੈਕ ਸੀਗਾ ਜੀ।
ਹਾਂਜੀ ਹਾਂਜੀ।
ਚਲੀਏ ਜਪਨੂਰ, ਪਾਪਾ ਕੋਲ ਚਲੀਏ। ਪਾਪਾ ਦੇ ਪਾਪਾ ਨੂੰ ਦੇਖਦੇ ਆ ਕੀ ਕਰਦੇ ਨੇ ਪਏ। ਪਾਪਾ ਲੱਗੇ ਹੋਏ ਸੀ ਸਬਜ਼ੀ ਬਣਾਉਣ। ਆ ਕੀ ਕਰ ਰਹੇ?
ਹੂੰ।
ਆ ਕੀ ਕਰ ਰਹੇ? ਪਿਆਜ਼ਾਂ ਸਾਫ਼ ਕਰ ਰਹੇ ਹੋ?
ਪਿਆਜ਼ ਸਾਫ਼।
ਮੋਟੇ, ਅੱਜ ਮੈਂ ਜਦੋਂ ਪਿਆਜ਼ ਕੱਟੇ ਸੀ ਨਾ, ਤੇ ਇੱਕ ਪਿਆਜ਼ ਗੱਲਿਆ ਨਿਕਲਿਆ ਸੀ। ਇਹਨੂੰ ਨਾ ਸਾਰੀ ਛੰਡ ਕੇ ਕਰ ਦੋ। ਅੱਛਾ, ਸਾਰੀ ਬੋਰੀ ਕਰਤੀ ਸਾਫ਼?
ਹੂੰ।
ਅੱਛਾ, ਸਾਰੇ ਇੱਧਰ ਪਾਤੇ ਹੈ।
ਹੂੰ।
ਹਾਂ, ਆ ਵਧੀਆ ਕੀਤਾ ਸਾਰੇ ਖਿਲਾਰਤੇ, ਪਰ ਇਹਨੂੰ ਨਾ ਓਲੇ ਕਰਕੇ ਰੱਖਣਾ।
ਹਾਂ।
ਠੀਕ ਹੈ ਨਾ? ਪਰ ਮੈਂ ਕਹਿੰਦੀ ਸੀ ਇਹਨੂੰ ਆਪਾਂ ਪਰਛੱਤੇ ਤੇ ਪਾ ਦਿੰਨੇ ਆ, ਉੱਥੇ ਰੱਖ ਦਿੰਨੇ ਆ।
ਹੂੰ।
ਖੁੱਲਾ ਦਰਵਾਜ਼ਾ ਖੋਲ ਕੇ ਐਵੇਂ ਹੀ ਸੱਟ ਦੋ, ਹਵਾ ਲੱਗਦੀ ਰਹੇ ਕਰੇਗੀ ਤੇ ਆਪਣਾ ਹੋ ਜਾਏਗਾ ਸਾਫ਼।
ਉਹ ਬਿੱਲੀ ਬੁੱਲੀ ਚੜ ਜਾਂਦੀ ਆ, ਮੈਂ ਤਾਂ ਤਾਂ ਬਾਹਰ ਲਵਾਇਆ ਸੀ।
ਬਿੱਲੀ ਨੇ ਪਿਆਜ਼ ਕੀ ਕਰਨੇ ਆ?
ਬਿੱਲੀ ਪਿਆਜ਼ ਤੇ ਹੱਗ ਗਈ ਫਿਰ। ਚੂਹਾ ਤਾਂ ਨਹੀਂ ਵੜਦਾ?
ਨਹੀਂ।
ਚੱਲ ਜਿੱਥੇ ਕਹਿੰਦੇ ਪਿਆਜ਼ ਹੁੰਦੇ ਆ ਨਾ, ਪਤਾ ਨਹੀਂ ਕੀ ਚੱਕਰ
ਹਾਂ, ਸਮੈਲ ਕਾਰਨ ਨਹੀਂ ਚੜਦਾ ਉਹਨੂੰ, ਸਮੈਲ ਬਹੁਤ ਆਉਂਦੀ ਚੂਹੇ ਨੂੰ।
ਤੇ ਚੂਹਾ ਤਾਂ ਨਹੀਂ ਚੜਦਾ।
ਹਾਏ ਮ ਦੇਖਿਓ, ਆਹ ਸਾਰਾ ਪੇੜ ਨੂੰ ਕੀ ਹੋ ਗਿਆ, ਪੇੜ ਨੂੰ ਜਿਹਾ ਪੌਦੇ ਨੂੰ ਮੁ- ਨੀਵਾਂ ਨੀਵਾਂ ਹੋ ਗਿਆ, ਉਹਦੇ ਕਾਰਨ ਹੀ ਹੋਇਆ।
ਹੂੰ।
ਸਾਰਾ ਸਹੀ ਕਰਨ ਵਾਲਾ ਆਉਣਾ। ਤੁਸੀਂ ਹੁਣ ਅੰਦਰ ਆ ਜਾਓ, ਮੈਂ ਤਾਂ ਰੋਟੀ ਖਾਣੀ ਨਹੀਂ।
ਨਾ।
ਨਾ, ਬਹੁਤ ਚਾਵਲ ਵੀ ਖਾ ਲਏ ਮੈਂ, ਉਹ ਵੀ ਪਹਿਲੇ ਖਾ ਲਿਆ ਤੇ ਹੁਣ ਨਹੀਂ ਖਾਣੇ, ਭੁੱਖ ਜਿਹੀ ਨਹੀਂ ਹੈਗੀ।
ਹੂੰ।
ਅੰਦਰ ਜਾ।
ਦਹੀਂ ਪਿਆ ਵੇਖ।
ਹਾਂ, ਪਿਆ ਦਹੀਂ ਕੋਲੀ ਕੁ ਪਿਆ ਤੁਹਾਡੇ ਵਾਸਤੇ ਹੈਗਾ। ਹਜੇ ਦੇਖਾਂਗੇ ਕਰਕੇ, ਮੈਂ ਤੇ ਖਾਣੀ ਨਹੀਂ ਰੋਟੀ, ਤੁਸੀਂ ਖਾ ਲਓ। ਛਿੱਲੀ ਕਿਉਂ ਜਾਂਦੇ ਹੋ ਨਾ, ਪਿਆਜ਼ ਖਰਾਬ ਹੋ ਜਾਣਗੇ ਆ।
ਜਿਹੜੇ ਖਰਾਬ ਹੋਏ ਵੇ ਆ
ਹਾਂ।
ਵੀ ਜਿਨ੍ਹਾਂ ਦਾ ਗਾਂਹ ਲਾਗਾ ਲੱਗਣ ਦਾ ਖਤਰਾ, ਉਹ ਆਵੇ ਇਹ ਛਿੱਲ ਕੇ ਧੋ ਕੇ ਰੱਖ ਲਿਆ।
ਤੇ ਤਾਂ ਖਰਾਬ ਹੋ ਜਾਂਦੇ ਆ। ਅੰਦਰ ਦੀ ਦੇ- ਮੈਂ ਅੰਦਰ ਜਾ ਰਹੀ ਹਾਂ, ਅੰਦਰ ਗ- ਗਰਮੀ ਬਹੁਤ ਲੱਗ ਰਹੀ ਹੈ ਬਾਹਰ। ਨੂਰ, ਆ ਕੀ ਕਰ ਰਹੇ ਹੋ? ਆ ਤੁਸੀਂ ਕੀ ਕਰ ਰਹੇ ਹੋ? ਦੰਦ ਪ- ਦੰਦ ਪੱਟੇ, ਦੰਦ ਉਤਾਰੇਗੀ ਕਿਆ ਭੂਆ ਦੇ? ਦੰਦ ਕੱਢੋਗੀ?
ਆ ਮੰਮਾ ਕਿੱਥੇ?
ਦੰਦ ਕੱਢਣੇ, ਦੰਦ ਦੰਦ ਕੱਢਣੇ ਭੂਆ ਦੇ। ਆਏ ਹਾਏ, ਆਪਣੇ ਆਣ ਦੇ ਤੇ ਦ- ਉਹਦੇ ਭੂਆ ਦੇ ਕੱਢ ਦੇ। ਉਹ ਟੈਡੀ ਬੀਅਰ ਆ ਗਿਆ ਜਪਨੂਰ ਦਾ, ਟੈਡੀ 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 ਬੀਅਰ। ਮੈਂ ਜਾ ਰਹੀ ਫਿਰ ਪਾਪਾ ਕੋਲ, ਬਾਏ।
ਆ ਫੋਨ ਲੈ ਲਾ, ਆ ਫੋਨ ਲੈ ਲੈ, ਲੈ ਫੋਨ ਲੈ ਲੈ।
ਬਾਏ, ਮੈਂ ਜਾ ਰਹੀ।
ਚੱਲ ਆ ਜਾ, ਚੱਲ ਚੱਲ ਚੱਲ।
ਆ ਦੁੱਧੂ ਦਾ ਆ, ਚੱਲ ਚੱਲ ਫਿਰ ਚੱਲ, ਦੁੱਧ ਪੀ, ਦੁੱਧ ਪੀ। ਓ ਨਹੀਂ, ਨੋਈ ਨੋਈ ਆ ਰਹੀ ਜੀ, ਨੁਨੀਆਂ ਆ ਰਹੀਆਂ ਸੀ, ਭੁੱਖੀਆਂ ਆ ਗਈਆਂ ਸੀ, ਭੁੱਖੀਆਂ ਲੱਗ ਗਈਆਂ ਜੀ।
ਦੁੱਧ ਕਿੱਥੇ ਆ? ਆ ਵੇ, ਚੱਲ ਦੁੱਧ।
ਦੇ ਦੇ।
ਹਾਂਜੀ, ਮੈਂ ਹੁਣ ਬਣਾ ਕੇ ਹਟਿਆ। ਕਾਹਦੀ ਸਬਜ਼ੀ ਬਣਾਈ ਆ?
ਹਟਿਆ।
ਆਲੂ ਪਕੌੜੇ। ਆਲੂ ਪਕੌੜੇ ਵਿੱਚ ਸੁਕਾਈ ਵੀ ਸੀ ਸਿਆਲਾਂ ਦੀ ਮੇਥੀ, ਉਹ ਪਾਈ, ਦੂਰ ਦੂਰ ਤੱਕ ਸਮੈਲ ਆਈ।
ਆਨੇ ਵੇਖੋ ਕੱਢਦੀ ਵੀ ਬੋਲਦਾ, ਦੇਸੀ ਪੁਣੇ ਚ ਬੋਲਦਾ ਤੇ ਤਾਂ ਬੋਲਦੀ ਆ, ਓਵਰ ਐਕਟਿੰਗ ਹੀ ਦੱਸਦੀ ਆ ਮੈਨੂੰ।
ਓਵਰ ਐਕਟਿੰਗ ਹੈ।
ਮੈਂ ਤਾਂ ਜੇ ਜਿਹਾ ਹੈਗਾ ਉਹ ਜਿਹਾ ਹੀ ਆ।
ਇਹੋ ਜਿਹਾ ਨਹੀਂ ਉਹ, ਇਹੋ ਜਿਹਾ ਹੈ ਨਹੀਂ ਉਹ, ਐ ਐਵੇਂ ਦੇ ਹੈ ਨਹੀਂ।
ਨਾ ਨਾ ਨਾ, ਇਹੋ ਜਿਹਾ ਹੀ ਆ ਮੈਂ, ਐਦਾਂ ਦਾ ਹੀ ਆ ਮੈਂ।
ਰਹਿਣ ਦੋ, ਰਹਿਣ ਦੋ, ਇਹ ਓਵਰ ਐਕਟਿੰਗ ਹੈ।
ਨਾ,
ਆਪ
ਯੈਸ,
ਆ ਬਾਲ ਜੀ ਕਿੱਧਰ ਗਈ?
ਓਵਰ ਐਕਟਿੰਗ ਤਾਂ ਪਹਿਲਾਂ ਪਹਿਲਾਂ ਓਵਰ ਐਕਟਿੰਗ ਤਾਂ ਆਪਾਂ ਕਰ ਰਹੇ ਹੁੰਦੇ ਸੀਗੇ, ਐ ਮੋਢੇ ਜਿਹੇ ਤੇ ਸਿਰ ਧਰ ਬਾਂਹ ਜੀ ਰੱਖ ਕੇ ਸ਼ਾਰਟ ਪਾ ਦੇਣਾ, ਕਿਤੇ ਕਿਵੇਂ ਜੇ ਪਾ ਦੇਣਾ।
ਸਾਰਾ ਦਿਨ ਘਰ ਐਵੇਂ ਤਾਂ ਕਰਦੇ ਨਹੀਂ ਤੁਸੀਂ। ਇਹ ਬੂਟ ਆਂਦੇ ਨਹੀਂ, ਇਹ ਪਾਣੇ ਕਰਨੇ ਉਹ।
ਤੇ ਹੁਣ ਜਾਣੀ ਕਿ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ
ਹੋਰ ਥੋੜੀ ਪਾਉਣੇ ਆ ਸਿਆਲਾਂ ਗਰਮੀ
ਨਹੀਂ, ਇਹਨੂੰ ਪਾ ਕੇ ਹੰਡਾਣੇ ਆ, ਸੌ ਰੁਪਏ ਤੇ ਖਰਚੇ ਹੋਏ ਆ।
ਵਾਲਾ ਕੰਮ ਹੋ ਗਿਆ। ਤੇ
ਹਾਲ ਥੋੜੀ ਪਾਉਣੇ ਆ, ਗਰਮੀ ਆ।
ਨਹੀਂ, ਜਦੋਂ ਇੰਨੇ ਆ ਬਸ ਐਚੀ ਹੰਡਾ ਦੇਣਾ, ਵਾਕਰ ਚ ਪਾ ਕੇ ਨਾ
ਨਹੀਂ ਨਹੀਂ, ਜਦੋਂ ਇਹਨੂੰ ਨਾ ਬਾਕਰ ਚ ਪਾਉਂਦੇ ਹੁੰਦੇ ਆ ਉਦੋਂ ਪਾਇਆ ਕਰੋ। ਹਾਪ ਹੂਪ ਨਹੀਂ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਆਪਣੀ ਵਾਹਿਗੁਰੂ
ਆਪ
ਆਪਣੀ ਕਰਨੀ ਹੈ।
ਵਾਹਿਗੁਰੂ ਕਰਿਆ ਕਰੋ, ਵਾਹਿਗੁਰੂ
ਉਹ ਕਿੱਥੇ ਰੁਮਾਲ ਕਿੱਥੇ
ਵਾਹਿਗੁਰੂ।
ਰੁਮਾਲ ਕਿੱਥੇ ਮੂੰਹ ਪੂੰਝਣ ਵਾਲਾ ਹੈ?
ਤੇ ਬਾਕੀ ਤੁਸੀਂ ਦੇਖਿਆ ਆ ਕਿਵੇਂ ਦਰਾਜ ਖੋਲਦੀ ਆ ਅੱਜ ਕੱਲ੍ਹ,
ਅਪ ਅਪ ਅਪ
ਦਰਾਜ ਖੋਲਣ ਲੱਗ ਜਾਂਦੀ ਆ।
ਆ ਸਵੇਰੇ ਹੀ ਯਾਦ ਕੀਤਾ, ਦਿਨ ਦੀ ਗੱਲ ਪਹੁੰਚ ਗਈ ਉਹਨਾਂ ਤੱਕ।
ਇੰਗਲੈਂਡ ਤੋਂ ਆ ਮਾਸੀ ਜੀ
ਪਾਰੀ ਕਰ।
ਗੁਰਬਖਸ਼ ਕੌਰ ਉਹਨਾਂ ਦਾ ਨਾਮ ਹੈ ਨਾ, ਉਹਨਾਂ ਨੂੰ ਸੁਬਾਹ ਸੁਬਾਹ ਯਾਦ ਕਰ ਰਹੀ ਸੀ ਰਮਨ, ਤੇ ਉਹ ਨਾ ਮੇਰਾ ਸਾਇਲੈਂਟ ਫੋਨ ਕਰਕੇ ਮੈਨੂੰ ਪਤਾ ਨਹੀਂ ਲੱਗਿਆ।
ਸਵੇਰੇ ਹੀ ਯਾਦ ਆਈ ਸੀ ਮੈਂ।
ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਰਮਨ ਰਮਨ ਨੂੰ ਮੈਂ ਨੰਬਰ ਸੈਂਡ ਕਰਤਾ ਤੇ ਕੱਲ੍ਹ ਨੂੰ ਗੱਲ ਕਰ ਲੈਣਗੇ। ਤੇ ਬਾਕੀ ਉਹ ਮੇਰਾ ਨੰਬਰ ਹੈਗਾ ਜਿਹਤੇ ਤੁਸੀਂ ਫੋਨ ਲਾਇਆ ਸੀਗਾ, ਤੇ ਮੈਨੂੰ ਪਤਾ ਨਹੀਂ ਲੱਗਿਆ ਮੇਰੀ ਜੇਬ 'ਚ ਸੀ ਫੋਨ। ਇੱਕ ਸਾਇਲੈਂਟ ਹੁੰਦਾ ਜਾਂ ਅਪਲੋਡ ਦਾ ਕਰਕੇ ਸਾਨੂੰ ਫੋਨ ਸਾਇਲੈਂਟ ਹੀ ਰੱਖਣੇ ਪੈਂਦੇ ਆ, ਤੇ ਅਗਲਾ ਕਹਿੰਦਾ ਪਤਾ ਨਹੀਂ ਕਾਹਤੋਂ ਨਹੀਂ ਚੱਕਦੇ ਗੇ, ਹੈ ਨਾ, ਤੇ ਤਾਂ ਕਰਕੇ ਪਤਾ ਨਹੀਂ ਲੱਗਦਾ ਗਾ।
ਹੱਪ ਕਰ ਦੇ ਜਪਨੂੰ, ਹੱਪ ਕਰ ਦੇ, ਹੱਪ ਕਰ
ਫਿਰ ਬੈਕ ਕਾਲ ਨਹੀਂ ਕਰੀਦੀ, ਬਾਹਰਲਾ ਬੰਦਾ ਕਈ ਵਾਰ ਕੰਮ ਧੰਦੇ 'ਚ ਬਿਜੀ ਹੁੰਦੇ ਆ ਹੈ ਨਾ, ਤੇ ਟਾਈਮਿੰਗ ਦਾ ਵੀ ਫਰਕ ਆ। ਕਈ ਵਾਰ ਕੋਈ ਖਾਣਾ ਬਣਾਉਂਦਾ ਹੁੰਦਾ, ਖਾਣਾ ਖਾਂਦਾ ਹੁੰਦਾ, ਤਾਂ ਅਸੀਂ ਖੁਦ ਤਾਂ ਨਹੀਂ ਲਾਉਂਦੇ ਗੇ ਫੋਨ, ਤੇ ਲੇਟ ਹੋ ਜਾਈਏ ਤਾਂ ਜਾਣੀ ਕਿ ਪਤਾ ਲੇਟ ਲੱਗੇ ਸਾਨੂੰ, ਤਾਂ ਕਰਕੇ ਲਾਉਂਦੇ ਨਹੀਂ ਅਸੀਂ।
ਪਾਰੀ ਕਰ ਲਾ, ਪਾਰੀ ਕਰ ਲਾ ਜੱਪੂ,
ਤੇ ਚਾਹ ਚੂਹ ਪੀ ਲਾ।
ਜੇ ਤੁਹਾਡੇ ਠੋਕੂ ਮੈਂ ਮਾਰੋ ਤੇ ਫਿਰ ਕੀ ਹੋਏ?
ਅੱਛਾ, ਹਿੰਮਤ ਕਿੱਥੋਂ ਲੈ ਕੇ ਆਉਂਗੇ?
ਇੱਕ ਆ ਹਲਕੀ ਬੋਲ ਹੈ ਪੂਰੀ, ਆ ਪੂਰੀ ਭਾਰੀ ਬੋਲ ਹੈ।
ਹਾਂ,
ਜ਼ਿਆਦਾ ਕਿਹੜੀ ਖਾਣੀ?
ਤੇ ਆਹਾ ਪੰਜਾ ਸ਼ੇਰ ਕਾ।
ਇਹ ਜ਼ਿਆਦਾ ਬੋਲ।
ਪਾਰੀ ਕਰ ਲਾ, ਪਾਰੀ ਕਰ ਲਾ, ਹੱਪ ਕਰ ਦੇ ਜੱਪੂ, ਹੱਪ ਹੱਪ ਕਰ ਦੇ,
ਦੱਸੋ ਤੁਸੀਂ ਕਿਹੜੀ ਮਾਰੋ, ਯੈਲੋ ਕੇ ਭਾਰੀ?
ਇਹ ਤਾਂ ਕਹਿਣਗੇ ਕੋਈ ਵੀ ਨਹੀਂ ਮਾਰਨੀ।
ਆਪ
ਨਹੀਂ,
ਆਪ ਰੋਟੀ ਲਾਈ ਹੈ ਜ਼ਿਆਦਾ ਆਟਾ ਥੋੜੀ ਰੋਟੀ ਖਾ ਲਈ।
ਡੰਡਾ ਵੇਲਣਾ ਹੈ ਨਹੀਂ ਮੇਰੇ ਕੋਲ, ਝਾੜੂ ਝੂੜੂ ਹੈ ਨਹੀਂ ਏਦਾਂ ਹੀ।
ਅੱਛਾ, ਤੁਸੀਂ ਮੈਨੂੰ ਐਂ ਦੱਸੋ ਵੀ ਕੋਈ ਘਰ ਵੇਲਣੇ ਤੋਂ ਬਿਨਾਂ ਹੋ ਸਕਦਾ? ਚਲੋ ਡੰਡਾ ਤਾਂ ਨਹੀਂ, ਵੇਲਣੇ ਤੋਂ ਬਿਨਾਂ ਕੋਈ ਵੀ ਘਰ ਹੋ ਸਕਦਾ?
ਲਾਈਟ ਗਈ,
ਨਹੀਂ ਹੋ ਸਕਦਾ। ਲਾਈਟ ਨਹੀਂ ਗਈ, ਨਹੀਂ ਉਹਨੇ ਕੱਟ ਮਾਰਿਆ,
ਲਾਈਟ ਗਈ ਆ,
ਲਾਈਟ ਉਹ ਚੱਲਦੀ,
ਵਾਦੀ ਘਟਦੀ ਆ,
ਮੋਟਰ ਚੱਲਦੀ ਆ। ਇਹਨੂੰ
ਬੰਦ
ਮੋਟਰ ਚੱਲਦੀ ਹੈ।
ਇਹਨੂੰ ਬੰਦ ਕਰੋ।
ਕਾਹਤੋਂ ਨਹੀਂ ਕੀਤਾ ਮੈਨੂੰ ਧਿਆਨ ਹੀ ਨਹੀਂ, ਭਰ ਗਈ ਹੋਣੀ ਹੁਣ ਤੇ।
ਪਾਣੀ ਖਤਮ ਹੋ ਗਿਆ ਸੀ ਨਾ।
ਐਵੇਂ।
ਨਹੀਂ, ਹਜੇ ਨਹੀਂ, ਹਜ਼ਾਰ ਲੀਟਰ ਦੀ ਆ, ਹੌਲੀ ਹੌਲੀ ਭਰੂਗੀ।
ਟੈਂਕੀ ਭਰ ਗਈ ਹੋਣੀ। ਟੈਂਕੀ ਅੱਜ ਕਾਹਤੋਂ ਕੱਲ ਵੀ ਖਤਮ ਹੋ ਗਈ, ਇੰਨੀ ਛੇਤੀ ਕਾਹਤੋਂ ਖਤਮ ਹੋ ਜਾਂਦੀ ਹੈ?
ਕਿਉਂ ਅੱਜ ਪਤਾ ਅੱਜ ਕਿੰਨਾ ਚੱਲਿਆ?
ਅੱਜ ਕੱਪੜੇ ਧੋਤੇ, ਚਲਾਈ ਨਹੀਂ ਕੱਪੜੇ ਜਣੇ। ਮੈਂ ਮੇਰਾ ਕੰਬਲ ਧੋਣ ਵਾਲਾ ਸੀ, ਫਿਰ ਮੈਂ ਕਿਹਾ ਵੀ ਕੰਬਲ ਆਂਟੀ ਨੂੰ ਤੜਕੇ ਫੜਾਉਣਾ ਭੁੱਲ ਗਏ।
ਦੋ ਵਾਰੀ ਮਸ਼ੀਨ ਲੱਗੀ ਅੱਜ।
ਹੋਰ ਤੇ ਇੱਕ ਚਾਦਰ ਜਿਹੜੀ ਵਿਛਾਈ ਹੁੰਦੀ ਉਹ ਧੋਤੀ ਮੈਂ। ਜਪਨੂਰ ਦੇ ਸੀ ਇੱਕ ਦੋ ਇੱਕ ਦੋ ਮੇਰੇ ਸੂਟ ਜਿਹੇ ਸੀਗੇ ਜਿਹੜੇ ਪਾਇਆ ਹੋਇਆ ਸੀ ਮੇਰੇ ਕੱਪੜੇ, ਉਹ ਧੋਤੇ ਮੈਂ।
ਹਾਂਜੀ।
ਤੇ ਫਿਰ ਮੈਂ ਸਾਰਾ ਜਿਹੜੀ ਬਾਥਰੂਮ ਦੀ ਕੰਧ ਆ, ਆਂਟੀ ਤਾਂ ਉਹ ਵੀ ਪਾਣੀ ਡੋਲ੍ਹ ਜਾਂਦੀ ਆ, ਉਹ ਫਿਰ ਮੈਂ ਸਾਫ਼ ਕੀਤੀ ਟਕਾ ਕੇ ਸਾਬਣ ਮਾਰ ਮਾਰ ਕੇ,
ਨਹੀਂ, ਗੰਦੀ ਬਾਤ। ਸਾਰਾ ਪਾਣੀ ਸਾਰਾ ਸਾਰਾ ਲੋ
ਓਹੋ, ਅੰਦਰ ਇੱਕ ਵੱਜ
ਕਿਉਂਕਿ ਉਹ ਨਾ ਸਿੱਟੇ ਜਿਹੀ ਮਿੱਟੀ ਜਿਹੀ ਜੰਮ ਜਾਂਦੀ ਹੈ ਜਦੋਂ ਆਪਾਂ ਮੰਨ ਕੇ ਚੱਲੋ ਬੁੜੀਆਂ ਕੀ ਕਰਦੀਆਂ ਨਾ, ਕਈ ਕੋਈ ਵੀ ਕੰਮ ਵਾਲੀ ਆ ਹਨਾ, ਉਹਨਾਂ ਨੇ ਪਾਣੀ ਡੋਲ ਦੇਣਾ, ਬਸ
ਪਾਣੀ ਦੇ ਦਾਗ ਪੈ ਜਾਂਦੇ ਆ। ਹਾਏ ਨੀ, ਇਹਦੇ ਚ ਅੰਬ ਕਿੰਨੇ ਧਰਿਆ?
ਕੀ
ਸਫਾਈ ਹੋ ਗਈ, ਕੋਈ ਬੋਕਰ ਨਹੀਂ, ਝਾੜੂ ਨਹੀਂ, ਕੁਛ ਨਹੀਂ ਹਨਾ।
ਇਹ ਖਾਣ ਵਾਲਾ ਅੰਬ ਆ।
ਤੇ ਬਾਕੀ
ਲੁਕੋ ਕੇ ਰੱਖਿਆ ਕਿਸੇ ਨੇ।
ਨਹੀਂ, ਇਹਨੂੰ ਉਦੋਂ ਪਕੜਾਇਆ ਸੀ ਖਿਡੌਣਿਆਂ ਦੇ ਵਿੱਚ ਪੈ ਗਿਆ।
ਜਿਹੜੀ ਸਫਾਈ ਆਪਦੇ ਹੱਥ ਨਾਲ ਹੋ ਜਾਣੀ ਨਾ, ਉਹਦੇ ਨਾਲ ਦੀ ਰੀਸ ਨਹੀਂ।
ਮੋਟੇ ਆ ਵਾਲਾ ਅੰਬ
ਮੈਂ ਸਫਾਈ ਦੇ ਮਾਮਲੇ 'ਚ ਬਹੁਤ ਕੜਕ ਬੰਦਾ,
ਹੈ।
ਚੰਗੀ ਲੈ ਚੀਜੀ।
ਕੜਕਨਾਥ ਮੁਰਗਾ।
ਅੰਬ ਇਹ ਜਿਹੜਾ ਨਹੀਂ, ਇਹ ਉਦੋਂ ਇਹਨੂੰ ਪਕੜਾਇਆ ਨਹੀਂ ਸੀ ਆਪਾਂ
ਹਾਏ ਮੇਰਾ ਜਪਨੂਰ ਵਾਲਾ ਏ।
ਪਾਰੀ ਕਰ ਲਾ,
ਅੰਬ?
ਹਾਂ,
ਉਹ ਜੇ
ਪਾਰੀ ਕਰ ਲਾ,
ਲਿਆ ਫੜਾ।
ਖਰਾਬ ਤੇ ਨਹੀਂ ਹੋ ਗਿਆ ਹੋਣਾ?
ਪਾਰੀ ਪਾਰੀ ਕਰ ਲਾ।
ਐ ਕਿਵੇਂ ਖਰਾਬ ਹੋਣ ਦੇ ਦੂੰਗਾ ਮੈਂ? ਅੰਬ ਤੇ ਆਇਆ ਜੀ ਮੈਨੂੰ, ਮੈਂ ਤੜਕੇ ਭਾਲਦਾ ਫਿਰਦਾ ਸੀਗਾ ਤੇ ਹੁਣ ਮੈਨੂੰ ਲੱਭ ਗਿਆ।
ਪਾਰੀ ਕਰ।
ਜਪਨੂਰ ਦਾ ਲੁਕੋ ਕੇ ਰੱਖਿਆ ਹੋਇਆ ਸੀਗਾ, ਜਪਨੂਰ ਖੇਡ ਰਿਹਾ ਸੀ ਇਹਦੇ ਨਾਲ, ਖਿਡੌਣੇ ਦੇ ਵਿੱਚ ਪਿਆ ਸੀਗਾ ਤੇ ਮੈਨੂੰ ਲੱਭ ਗਿਆ
ਖਿਡੌਣਿਆਂ ਵਿੱਚ ਪਿਆ ਸੀ।
ਆ
ਤੇ ਹੁਣ ਆਪਾਂ ਖਾਵਾਂਗੇ। ਚਲੋ ਕੱਲ੍ਹ ਨੂੰ ਨਵਾਂ ਵਲੌਗ ਬਣਾਵਾਂਗੇ ਤੇ
ਜਪਨੂਰ, ਪਾਪਾ ਅੰਬ ਖਾ ਲਏ, ਮੈਂਗੋ। ਜਪਨੂਰ ਦਾ ਮੈਂਗੋ ਖਾ ਲਿਆ।
ਆਪ।
ਕੱਲ੍ਹ ਨੂੰ ਮਿਲਦੇ ਦੁਬਾਰਾ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।